ਬਰਨਾਲਾ ਦੇ ਨੇੜੇ ਪੈਂਦੇ ਕਸਬਾ ਧਨੌਲਾ ਵਿਖੇ ਬੱਚਿਆਂ ਦੀ ਸਕੂਲੀ ਬੱਸ ਦਾ ਭਿਆਨਕ ਐਕਸੀਡੈਂਟ ਹੋ ਗਿਆ। ਦੱਸ ਦਈਏ ਕਿ ਸਕੂਲ ਜਾ ਰਹੇ ਸਨ ਛੋਟੇ-ਛੋਟੇ ਬੱਚੇ, ਜਿਨ੍ਹਾਂ ਵਿੱਚੋਂ ਕਈ ਚੌਦਾਂ ਦੇ ਕਰੀਬ ਦੱਸੇ ਜਾ ਰਹੇ ਹਨ ਬੱਚੇ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਕਈਆਂ ਨੂੰ ਤਾਂ ਰੈਫਰ ਕਰਨ ਤੱਕ ਦੀ ਜ਼ਰੂਰਤ ਪੈ ਗਈ। ਗੱਲ ਕੀਤੀ ਜਾਵੇ ਸਟਾਫ ਮੈਂਬਰਾਂ ਦੀ, ਦੋ ਸਟਾਫ ਮੈਂਬਰ ਵੀ ਗੰਭੀਰ ਜ਼ਖਮੀ ਹੋਏ। ਜਿੱਥੇ ਬੱਚਿਆਂ ਨੂੰ ਸੱਟਾਂ ਦੇਖ ਕੇ ਮਾਪਿਆਂ ਦੇ ਹੋਸ਼ ਉੱਡ ਗਏ, ਉੱਥੇ ਹੀ ਨੇੜੇ ਤੇੜੇ ਦੇ ਲੋਕ ਮਿੰਟਾਂ ਵਿੱਚ ਇਕੱਠੇ ਹੋ ਗਏ ਤੇ ਉਹਨਾਂ ਨੂੰ ਨੇੜੇ ਪੈਂਦੇ ਧਨੌਲਾ ਦੇ ਸਿਵਲ ਹਸਪਤਾਲ ਵਿਖੇ ਲੈ ਗਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਇਹੋ ਜਿਹੀ ਘਟਨਾ ਹਰਿਆਣਾ ਵਿਖੇ ਵੀ ਹੋ ਚੁੱਕੀ ਹੈ। ਉਸ ਤੋਂ ਬਾਅਦ ਇਹੋ ਜਿਹੀ ਘਟਨਾ ਬਰਨਾਲਾ ਦੇ ਨੇੜੇ ਧਨੌਲਾ ਵਿਖੇ ਦੇਖਣ ਨੂੰ ਮਿਲੀ ਹੈ। ਜੇਕਰ ਤੁਹਾਡੇ ਬੱਚੇ ਵੀ ਸਕੂਲ ਜਾਂਦੇ ਹਨ ਵੈਨਾਂ ਬੱਸਾਂ ਵਿੱਚ, ਤਾਂ ਡਰਾਈਵਰਾਂ ਨੂੰ ਜ਼ਰੂਰ ਕਹੋ ਕਿ ਉਹ ਬਹੁਤ ਹੀ ਕੇਅਰਫੁਲੀ ਧਿਆਨ ਨਾਲ ਬੱਚਿਆਂ ਨੂੰ ਸਕੂਲ ਲੈ ਕੇ ਜਾਣ, ਤਾਂ ਜੋ ਕਿ ਕਿਸੇ ਤਰ੍ਹਾਂ ਦਾ ਵੀ ਹਾਦਸਾ ਹੋਣ ਤੋਂ ਬਚਾਇਆ ਜਾ ਸਕੇ।
ਹਾਂਜੀ ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਇੰਦਰਜੀਤ ਸਿੰਘ ਜੀ।
ਕੀ ਗੱਲ ਹੋਈ ਹੈ ਜਿਹੜਾ ਅੱਜ ਹਾਦਸਾ ਹੋਇਆ ਹੈ?
ਇਹ- ਇਹ ਅੱਜ ਜੋ ਇਹ ਅੱਜ ਦਾਣ ਆਪਣਾ ਵੱਡੇ ਹਾਈਵੇ ਤੋਂ ਭੱਠਣਾ ਰੋਡ ਤੇ ਜਿਹੜਾ ਜਾ ਰਿਹਾ ਸ਼ਹਿਰ ਨੂੰ ਰਸਤਾ, ਉਹਦੇ ਉੱਤੇ ਕੱਟ ਦੇ ਉੱਪਰ ਹੋਇਆ।
ਕਿੱਥੇ ਹੋਇਆ?
ਉਧਰ ਸਕੂਲ ਵਾਲੀ ਗੱਡੀ ਵੀ ਆ ਰਹੀ ਸੀ, ਇਧਰੋਂ ਜੋ ਦੂਜਾ ਟਰੱਕ ਸੀਗਾ ਉਹ ਬਰਨਾਲਿਓਂ ਭੱਠਣਾ ਸਾਈਡ ਨੂੰ ਜਾ ਰਿਹਾ ਸੀ ਸ਼ਹਿਰ ਵੱਲ ਨੂੰ, ਤੇ ਉਧਰ ਗੱਡੀ ਵੀ ਆ ਰਹੀ ਸੀ ਰਫਤਾਰ ਦੇ ਵਿੱਚ। ਜਦੋਂ ਉਹ ਗੱਡੀ ਉਹਨੇ ਟਰੱਕ ਵਾਲੇ ਨੇ ਗੱਡੀ ਆਪਣੀ ਕ੍ਰਾਸ ਕਰਤੀ, ਟਰੱਕ ਸਾਰਾ ਲੰਘ ਗਿਆ, ਲੰਘ ਚੁੱਕਿਆ ਸੀ ਟਰੱਕ ਸਾਰਾ। ਮਗਰ ਟਰੱਕ ਦਾ ਡਾਲਾ ਖੁੱਲ੍ਹਾ ਸੀਗਾ ਤੇ ਉਧਰੋਂ ਮਗਰੋਂ ਸਕੂਲ ਵਾਲੀ ਗੱਡੀ ਆ ਰਹੀ ਸੀ, ਉਹ ਤੋਂ ਸਪੀਡ ਹੋਣ ਕਾਰਨ ਉਹ ਤੋਂ ਕੰਟਰੋਲ ਨਹੀਂ ਹੋਇਆ। ਜੇ ਮਾੜੇ ਮੋਟੇ ਬ੍ਰੇਕ ਲਾ ਦਿੰਦਾ ਉਹ, ਮਤਲਬ ਇਹ ਐਡਾ ਹਾਦਸਾ ਨਹੀਂ ਵਾਪਰਦਾ ਸੀਗਾ। ਉਹ ਟਰੱਕ 'ਚ ਪਿੱਛੋਂ ਵੱਜੀ, ਟਰੱਕ ਨਾਲ ਲੰਘ ਚੁੱਕਿਆ ਸੀਗਾ।
ਕਿਹੜੇ ਸਕੂਲ ਦੀ ਵੈਨ ਆ?
ਇਹ ਸ਼ਾਇਦ ਗ੍ਰੀਨ ਆਪਣਾ ਗ੍ਰੀਨਫੀਲਡ ਸਕੂਲ ਦੀ ਵੈਨ ਹੈ, ਗ੍ਰੀਨਫੀਲਡ ਸਕੂਲ ਹੈ ਜੀ।
ਜ਼ਖਮੀ ਹੋਇਆ ਬੱਚੇ?
ਬੱਚੇ ਹਾਂਜੀ, ਦੋ ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਨੇ। ਹਾਂਜੀ ਹਾਂਜੀ। ਤੇ
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਕੂਲਾਂ ਦੀਆਂ ਵੈਨਾਂ ਬਹੁਤ ਤੇਜ਼ ਰਫ਼ਤਾਰ ਨਾਲ ਚਲਾਉਂਦੇ ਆ, ਛੋਟੇ ਛੋਟੇ ਬੱਚੇ ਹੁੰਦੇ ਆ ਘਰਾਂ ਦੇ?
ਬਾਈ ਜੀ ਗੱਲ ਆਇਆ ਵੀ ਅਹ, ਚਲੋ ਸਕੂਲਾਂ ਦਾ ਟਾਈਮ ਵੀ ਥੋੜਾ ਹੁੰਦਾ, ਬੱਚਿਆਂ ਨੂੰ ਵੀ ਲੈਂਦੇ ਕਰਦੇ ਵੀ ਲੇਟ ਹੋ ਜਾਂਦੇ ਨੇ, ਪਰ ਐਂ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਹਨਾ ਵੀ ਬੱਚੇ ਹੁੰਦੇ ਨੇ ਛੋਟੇ, ਵੀ ਦੇਖ ਕੇ ਚਲਾਉਣੀ ਚਾਹੀਦੀ ਗੱਡੀ। ਅੱਜ ਬਹੁਤ ਵੱਡਾ ਹਾਦਸਾ ਵਾਪਰ ਜਾਣਾ, ਚਲੋ ਸ਼ੁਕਰ ਮੰਨੋ ਵੀ ਥੋੜਾ ਹੋਇਆ, ਵੀ ਜੇ ਕਿ ਜ਼ਿਆਦਾ ਤੇਜ਼ ਰਫ਼ਤਾਰ ਹੁੰਦੀ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ।